ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸੰਤ ਲੋਕਾਂ, ਸਾਈਂ ਲੋਕਾਂ, ਫਕੀਰ ਲੋਕਾਂ, ਉਹ ਕਹਿੰਦੇ ਰੱਬ ਤੋਂ, ਜਿਹੜਾ ਰੱਬ ਦਾ ਨਾਮ ਹੈ ਨਾ, ਉਹਦੇ ਬਿਨਾਂ ਕਹਿੰਦੇ ਜਿਹੜਾ ਹੈ ਜੀਵਨ ਜਿਹੜਾ ਹੈ ਉਹਦੇ ਬਿਨਾਂ ਕੁਛ ਵੀ ਨਹੀਂ ਹੈ। ਵੀ ਹਰ ਸਾਹ ਨਾਲ ਕਹਿੰਦੇ ਤੈਨੂੰ ਹੀ ਚੇਤੇ ਕਰਨਾ ਹੈ, ਕਿਉਂਕਿ 24,000 ਨਮਾਜ਼ ਫਕਰ ਦੀ ਕਹਿੰਦੇ ਤੂੰ ਪੰਜ ਕੀਹਦੀਆਂ ਪੜ੍ਹਦਾ, ਬੁੱਲੇ ਸ਼ਾਹ ਦਾ ਇੱਕੋ ਹੀ ਮਣਕਾ ਮੌਲਾ ਹੀ ਮੌਲਾ ਕਰਦਾ। ਜ਼ਰਾ ਗੌਰ ਕਰਨਾ। ਔਰ ਇਹਦਾ ਜਿਹੜਾ ਰੰਗ ਚੜ੍ਹਦਾ ਹੈ, ਕਹਿੰਦੇ ਇਹ ਕਿਸੇ ਸੱਚੇ ਦੇ ਸੰਗ ਦੇ ਵਿੱਚ ਬੈਠ ਕੇ ਹੀ ਚੜ੍ਹਦਾ, ਜਿੱਥੇ ਸੱਚ ਦੀਆਂ ਗੱਲਾਂ ਹੁੰਦੀਆਂ, ਜਿੱਥੇ ਸੱਚ ਦੀਆਂ ਗੱਲਾਂ, ਜਿਹਨੂੰ ਸਤਸੰਗ ਕਿਹਾ ਜਾਂਦਾ, ਜਿੱਥੇ ਸੱਚਾਈ ਦੀ ਗੱਲ ਹੋਵੇ, ਸੱਚ ਦੀ ਗੱਲ ਹੋਵੇ, ਉਸ ਰੱਬ ਦੀ ਗੱਲ ਹੋਵੇ, ਉਹ ਸਤਸੰਗ ਹੋ ਜਾਂਦਾ ਹੈ। ਜਿੱਦਾਂ ਕਬੀਰ ਸਾਹਿਬ ਨੇ ਫਰਮਾਇਆ, ਕਹਿੰਦੇ ਕਬੀਰ ਹਰੀ ਕੇ ਨਾਮ ਬਿਨ ਰਾਜਾ ਰੰਕ ਸਭ ਹੋਏ, ਮਾਟੀ ਲਦੇ ਕੁਮਹਾਰ ਕੇ ਤੋ ਘਾਸ ਨਾ ਨੀਰੇ ਕੋਏ। ਇੱਥੇ ਕਬੀਰ ਜੀ ਉਹ ਮਹਾਨ ਸ਼ਖਸੀਅਤ, ਉਹ ਸੰਤ ਕਹਿੰਦੇ ਨੇ ਕਿ ਜੇ ਰਾਜਾ ਵੀ ਰੱਬ ਦਾ ਨਾਮ ਨਹੀਂ ਲੈਂਦਾ, ਬੰਦਗੀ ਨਹੀਂ ਕਰਦਾ, ਇਬਾਦਤ ਨਹੀਂ ਕਰਦਾ, ਤਾਂ ਕਹਿੰਦੇ ਅਗਲੇ ਜਨਮ ਵਿੱਚ ਉਹ ਗਧਾ ਹੀ ਬਣਦਾ ਹੈ। ਰਾਜਾ ਵੀ ਰੰਕ ਦੇ ਸਮਾਨ ਹੀ ਹੈ। ਕੁਮਹਾਰ ਕਹਿੰਦੇ ਉਹਦੇ ਉੱਤੇ ਫਿਰ ਮਿੱਟੀ ਦਾ ਬੋਝ ਲਾ ਦਿੰਦਾ ਹੈ, ਪਰ ਉਸ ਨੂੰ ਘਾਹ ਤੱਕ ਨਹੀਂ ਪਾਉਂਦਾ, ਉਹ ਭੁੱਖਾ ਹੀ ਰਹਿੰਦਾ ਹੈ। ਅੱਜ ਰਾਜਾ ਹੈ, ਪਰ ਜੇ ਉਹਨੇ ਉਹ ਸੋਹਣੇ ਰੱਬ ਦਾ ਨਾਮ ਨਹੀਂ ਲਿਆ ਤੇ ਉਹ ਗਧੇ ਵਰਗਾ ਹੀ ਹੈ। ਉਹਦਾ ਅਗਲਾ ਜਨਮ ਵੀ ਜਿਹੜਾ ਹੈ ਜੇ ਹੋਇਆ ਤੇ ਉਹ ਗਧੇ ਦਾ ਹੀ ਹੋਏਗਾ। ਜ਼ਰਾ ਗੌਰ ਕਰਨਾ ਬਾਬਾ ਜੀ। ਤੇ ਕਿਉਂ? ਕਿਉਂਕਿ ਕਹਿੰਦੇ ਜ਼ਿੰਦਗੀ ਦਾ ਮਕਸਦ ਜਿਹੜਾ ਹੈ, ਇਹ ਸੰਤ ਲੋਕਾਂ, ਮਹਾਨ ਲੋਕਾਂ, ਸਾਈਂ ਲੋਕਾਂ, ਗੁਰੂ ਰਹਿਬਰ ਲੋਕਾਂ, ਉਹਨਾਂ ਨੇ ਆਖਿਆ ਵੀ ਇਹ ਜ਼ਿੰਦਗੀ ਦਾ ਮਕਸਦ ਜਿਹੜਾ ਇਹ ਰੱਬ ਨੂੰ ਯਾਦ ਕਰਨਾ ਹੈ, ਸਿਮਰਨ ਕਰਨਾ ਸੀ। ਪਰ ਕਹਿੰਦੇ ਉਸਨੇ ਇਹ ਸਾਹਾਂ ਵਿੱਚ, ਭੋਗ ਵਿਲਾਸ ਵਿੱਚ, ਲੋਕਾਚਾਰ ਤੇ ਸੰਸਾਰਕ ਮੋਹ ਮਾਇਆ ਵਿੱਚ ਬਰਬਾਦ ਕਰ ਦਿੱਤਾ। ਕਿ ਆਪਣੀ ਜ਼ਿੰਦਗੀ ਦਾ ਯਾਪਨ ਕਰਨਾ ਹੈ, ਆਪਣੇ ਸਾਰੇ ਕਰਮ ਕਰਨੇ ਹੈ, ਨਾਲ ਨਾਲ ਉਹ ਸੋਹਣੇ ਰੱਬ ਨੂੰ ਯਾਦ ਵੀ ਰੱਖਣਾ ਹੈ, ਉਹਦੀ ਬੰਦਗੀ ਵੀ ਕਰਨੀ ਹੈ। ਕਿਉਂਕਿ ਜਿੱਦਾਂ ਫਕੀਰ ਲੋਕ ਕਹਿੰਦੇ ਨਾ, ਕਹਿੰਦੇ ਕਿ ਬੰਦਗੀ ਦੇ ਨਾਲ ਹੀ ਬੰਦਾ ਬੰਦਾ ਹੈ ਤੇ ਬਿਨਾਂ ਬੰਦਗੀ ਦੇ ਕਹਿੰਦੇ ਬੰਦਾ ਗੰਦਾ ਹੈ। ਇਹੀ ਫਕੀਰ ਲੋਕਾਂ ਦਾ ਕਹਿਣਾ, ਸਾਈਂ ਲੋਕਾਂ ਦਾ, ਰੱਬ ਲੋਕਾਂ ਦਾ। ਕਬੀਰ ਸਾਹਿਬ ਕਹਿੰਦੇ ਨੇ ਕਿ ਹਰ ਕੇ ਨਾਮ ਬਿਨ ਗਧਾ ਕੁੱਤਾ ਸੂਰ ਬਣਨਾ ਪੈਂਦਾ ਹੈ। ਉਹ ਕਹਿੰਦੇ ਨੇ ਕਬੀਰ ਹਰ ਕੇ ਨਾਮ ਬਿਨ ਨਾਰ ਕੁਕਰੀ ਹੋਏ, ਗਲੀ ਗਲੀ ਭਟਕੇ ਫਿਰੇ ਟੂਕ ਨਾ ਡਾਰੇ ਕੋਏ। ਉਹ ਕਹਿੰਦੇ ਜੇ ਉਹ ਸੋਹਣੇ ਰੱਬ ਦਾ ਨਾਮ ਨਹੀਂ ਲਿਆ ਨਾ, ਤਾਂ ਕਹਿੰਦੇ ਉਹ ਔਰਤ ਨੂੰ ਵੀ ਕਹਿੰਦੇ ਆ ਇਸ ਕੂਕਰੀ ਦੇ, ਕੂਕਰ ਦੇ ਜਿਹੜਾ ਹੈ ਉਹ ਬਣਨਾ ਪਵੇਗਾ, ਕੁਕਰੀ ਬਣਨਾ ਪਵੇਗਾ। ਫਿਰ ਉਹ ਗਲੀਆਂ ਵਿੱਚ ਭਟਕੇਗੀ, ਕਦੇ ਇਸ ਦਰਵਾਜ਼ੇ ਤੇ ਜਾਵੇਗੀ, ਕਦੇ ਉਸ ਦਰਵਾਜ਼ੇ ਤੇ ਟੁਕੜੇ ਲਈ ਭੌਂਕੇਗੀ ਜਾ ਕੇ, ਪਰ ਕਈ ਵਾਰ ਤਾਂ ਇੱਕ ਟੁਕੜਾ ਵੀ ਨਹੀਂ ਮਿਲੇਗਾ। ਜ਼ਰਾ ਗੌਰ ਕਰਨਾ ਕਿੱਡੀ ਵੱਡੀ ਨਾਮ ਦੀ। ਉਹ ਕਹਿੰਦੇ ਵੀ ਜਿਹੜਾ ਰੱਬ ਦਾ ਨਾਂ ਨਹੀਂ ਲੈਂਦਾ ਉਹਦਾ ਇਹ ਹਸ਼ਰ ਹੁੰਦਾ ਹੈ।
ਉਹਨਾਂ ਨੇ ਕਿਹਾ ਕਿ ਜਿਹੜਾ ਸਤਸੰਗ ਹੈ, ਜਿੱਥੇ ਰੱਬ ਦੀ ਗੱਲ ਹੁੰਦੀ, ਕਿਸੇ ਸੱਚੇ ਦਾ ਸੰਗ ਕਹਿ ਲਓ, ਗੁਰੂ ਮੁਰਸ਼ਿਦ ਦੇ ਵਚਨ ਸੁਣਨਾ ਕਹਿ ਲਓ, ਬਾਣੀ ਸੁਣਨਾ ਕਹਿ ਲਓ, ਵੀ ਸਤਸੰਗ ਸਿਰਫ ਉਸ ਰੱਬ ਦੀ ਹੀ ਪ੍ਰਾਪਤੀ ਲਈ ਨਹੀਂ ਹੁੰਦਾ, ਉਸ ਦਾ ਅੰਤਿਮ ਜਿਹੜਾ ਲੱਖ ਤਾਂ ਜਿਹੜਾ ਲਾਭ ਜਿਹੜਾ ਹੈ ਉਹ ਰੱਬ ਨੂੰ ਪਾਣਾ ਹੀ ਹੈ, ਪਰ ਉਹਦਾ ਪਹਿਲਾ ਜਿਹੜਾ ਸਤਸੰਗ ਹੈ ਉਹ ਇਹ ਹੈ ਕਿ ਮਨੁੱਖ ਨੂੰ, ਇਨਸਾਨ ਨੂੰ ਆਤਮ ਵਿਸ਼ਲੇਸ਼ਣ ਸਿਖਾਉਂਦਾ ਹੈ ਉਹ ਸਤਸੰਗ ਜਿਹੜਾ ਹੈ। ਗੁਰੂ ਰਹਿਬਰਾਂ ਦੇ ਵਚਨ ਜਿਹੜੇ ਆ, ਸਾਈਂ ਲੋਕਾਂ ਦੇ ਜਿਹੜੇ ਕਾਮਲ ਮੁਰਸ਼ਿਦ ਆ, ਉਹ ਇਨਸਾਨ ਨੂੰ ਆਤਮ ਵਿਸ਼ਲੇਸ਼ਣ ਵੱਲ ਲੈ ਕੇ ਜਾਂਦੇ ਆ, ਆਤਮ ਸਾਖਿਆਕਾਰ ਦਾ ਰਾਹ ਦਿਖਾਉਂਦੇ ਆ। ਲੋਕ ਅਕਸਰ ਸੋਚਦੇ ਨੇ ਕਿ ਜਿਹੜਾ ਸਤਸੰਗ ਹੈ ਜਾਂ ਜਿਹੜਾ ਰੱਬ ਦਾ ਨਾਮ ਦੀ ਗੱਲ ਜਿੱਥੇ ਚੱਲ ਰਹੀ ਹੈ, ਜਿੱਥੇ ਚਾਰ ਬੰਦੇ ਸੱਚ ਦੀ ਗੱਲ ਕਰ ਰਹੇ, ਉਹ ਸਿਰਫ ਰੂਹਾਨੀ ਲੋਕਾਂ ਲਈ ਹੈ। ਉਹ ਨਹੀਂ ਭਾਈ, ਇਹ ਗਲਤ ਹੈ। ਜਿਹੜਾ ਇਹ ਸੱਚ ਦਾ ਸੰਗ ਹੈ, ਇਹ ਸੰਸਾਰੀ ਜ਼ਿੰਦਗੀ ਲਈ ਵੀ ਬਹੁਤ ਜ਼ਰੂਰੀ ਹੈ। ਇਹ ਫਰਮਾਇਆ ਹੈ। ਸੱਚ ਦੇ ਸੰਗ ਵਿੱਚ ਇਨਸਾਨ ਨੂੰ ਪ੍ਰੇਮ ਸਿਖਾਇਆ ਜਾਂਦਾ ਹੈ, ਬੰਦਾ ਪ੍ਰੇਮ ਸਿੱਖਦਾ ਹੈ। ਜ਼ਰਾ ਗੌਰ ਕਰਨਾ, ਇਸ਼ਕ ਸਿੱਖਦਾ ਹੈ। ਤਾਂ ਹੀ ਤਾਂ ਜਿੱਦਾਂ ਸਾਈਂ ਜੀ ਕਹਿੰਦੇ ਵੀ ਇਸ਼ਕ ਹੈ ਉਹਦੇ ਨਾਲ ਤੇ ਫਿਰ ਸਾਰਿਆਂ ਨੂੰ ਇਸ਼ਕ ਕਰ, ਇਸ ਇਸ਼ਕ ਦਾ ਇਹੀ ਦਸਤੂਰ ਹੈ। ਜ਼ਰਾ ਗੌਰ ਕਰ, ਤਾਂ ਹੀ ਤਾਂ ਬੁਰੇ ਭਲੇ ਸਭ ਲਈ ਖੁੱਲੇ ਮੇਰੇ ਸਾਈਆਂ ਦੇ ਦਰਵਾਜ਼ੇ, ਕਿਉਂਕਿ ਉਹ ਪ੍ਰੇਮ ਉੱਥੋਂ ਸਿੱਖਦਾ ਹੈ ਇਨਸਾਨ। ਕ੍ਰੋਧ, ਈਰਖਾ, ਲੋਭ ਤੋਂ ਬਚਣਾ ਕਿੱਦਾਂ ਹੈ, ਇਹ ਵੀ ਸਤਸੰਗ ਹੀ ਸਿਖਾਉਂਦਾ ਹੈ। ਸਹੀ ਤੇ ਗਲਤ ਦੀ ਪਛਾਣ ਕੀ, ਇਹ ਵੀ ਸਤਸੰਗ ਸਿਖਾਉਂਦਾ ਹੈ। ਮੋਹ ਦੇ ਜਾਲ ਤੋਂ ਬਚਣਾ ਕਿੱਦਾਂ ਹੈ, ਇਹ ਵੀ ਸਤਸੰਗ ਸਿਖਾਉਂਦਾ ਹੈ। ਬੱਚਿਆਂ ਨੂੰ ਕੀ ਸੰਸਕਾਰ ਦੇਣੇ ਹੈ, ਇਹ ਵੀ ਸਤਸੰਗ ਸਿਖਾਉਂਦਾ ਹੈ। ਪਰਿਵਾਰ ਵਿੱਚ ਇਸ਼ਕ, ਪ੍ਰੇਮ ਤੇ ਹਸਮੁਖਤਾ ਬਣੀ ਰਹਿੰਦੀ ਹੈ, ਕਾਹਦੇ ਨਾਲ ਕਰਕੇ? ਸਤਸੰਗ ਕਰਕੇ। ਕਿਉਂਕਿ ਸੰਤਾਂ ਗੁਰੂਆਂ ਰਹਿਬਰਾਂ ਦੇ ਵਚਨ ਹੀ ਹੈ ਨਾ ਸਤਸੰਗ, ਤੇ ਉਹਨਾਂ ਦੇ ਵਚਨ ਜਿੱਥੇ ਚੱਲਦੇ ਹੋਣਗੇ ਤਾਂ ਉੱਥੇ ਆਪ ਹੀ ਖੁਸ਼ੀਆਂ ਆ ਜਾਂਦੀਆਂ ਬਾਬਾ ਜੀ, ਪ੍ਰੇਮ ਆ ਜਾਂਦਾ ਹੈ। ਜ਼ਰਾ ਗੌਰ ਕਰਨਾ। ਔਰ ਇਹ ਵੀ ਕਹਿੰਦੇ ਜੇ ਸੰਤ ਗੁਰੂ ਰਹਿਬਰ ਦੇ ਕੋਲ ਬੈਠ ਕੇ ਉਹਦਾ ਸੰਗ ਕਰ ਲਿਆ, ਕਿਸੇ ਕਾਮਲ ਮੁਰਸ਼ਿਦ ਦੇ ਵਚਨ ਸੁਣ ਲਏ, ਤਾਂ ਕਹਿੰਦੇ ਪੁਰਾਣੇ ਜਨਮਾਂ ਦਾ ਪਾਪੀ ਜਿਹੜੇ ਪਾਪ ਕਰਮ ਕੀਤੇ ਆ ਨਾ, ਉਹ ਵੀ ਫਿਰ ਕਹਿੰਦੇ ਵੀ ਸੂਲੀ ਦਾ ਸੂਲ ਬਣ ਜਾਂਦਾ। ਜ਼ਰਾ ਗੌਰ ਕਰਨਾ, ਸੂਲੀ ਦਾ ਸੂਲ ਬਣ ਜਾਂਦਾ ਹੈ। ਕਿਸੇ ਸੱਚੇ ਦਾ ਸੰਗ ਇਨਸਾਨ ਨੂੰ ਸਬਰ ਸਿਖਾਉਂਦਾ ਹੈ, ਸ਼ੀਤਲਤਾ ਸਿਖਾਉਂਦਾ ਹੈ, ਮਾਫ ਕਰਨਾ ਸਿਖਾਉਂਦਾ ਹੈ, ਵੱਡੀਆਂ ਵੱਡੀਆਂ ਮੁਸੀਬਤਾਂ ਤੋਂ ਬਚਾਉਂਦਾ ਹੈ ਬਾਬਾ ਜੀ ਕਿਸੇ ਸੱਚੇ ਦਾ ਸੰਗ, ਜਿਹਨੂੰ ਸਤਸੰਗ ਕਿਹਾ ਜਾਂਦਾ ਹੈ। ਜ਼ਰਾ ਗੌਰ ਕਰਨਾ। ਕਹਿੰਦੇ ਕਿ ਫਕੀਰਾਂ ਨੇ ਕਿਹਾ, ਕਹਿੰਦੇ ਕੁੱਤੀ ਮਰੇ ਫਕੀਰ ਦੀ ਜਿਹੜੀ ਟਾਊਂ ਟਾਊਂ ਨਿੱਤ ਕਰੇ, ਪੰਜ ਸੱਤ ਮਰਨ ਗਵਾਂਢਣਾ ਬਾਕੀ ਰਹਿੰਦੀਆਂ ਨੂੰ ਤਾਪ ਚੜੇ। ਕੁੱਤੀ ਮਰੇ ਫਕੀਰ ਦੀ ਇਸ ਮਨ ਨੂੰ ਕਿਹਾ ਹੈ ਸੰਤਾਂ ਫਕੀਰਾਂ ਨੇ, ਸਾਈਂ ਲੋਕਾਂ ਨੇ ਮਨ ਨੂੰ ਕੁੱਤਾ ਕਿਹਾ ਹੈ ਕਿ ਇਹ ਬਹੁਤ ਟਾਊਂ ਟਾਊਂ ਕਰਦਾ ਹੈ, ਆਹ ਨਹੀਂ, ਇੱਦਾਂ ਨਹੀਂ, ਇਹ ਨਹੀਂ, ਉਹ ਨਹੀਂ। ਕੁੱਤਾ ਜਿਵੇਂ ਇੱਧਰ ਉੱਧਰ ਦੌੜਦਾ ਹੈ ਨਾ, ਪਰ ਆਖਰਕਾਰ ਆਪਣੇ ਮਾਲਕ ਕੋਲ ਵਾਪਸ ਆਉਂਦਾ। ਉਹੋ ਜਿਹਾ ਮਨ ਹੈ। ਮਨ ਕਿੱਥੇ ਜਾਂਦਾ? ਮਨ ਵਾਸ਼ਨਾਵਾਂ ਪਿੱਛੇ ਜਾਂਦਾ।
ਨੱਕ ਜਿਹੜਾ ਹੈ ਉਹ ਕਿੱਥੇ ਜਾਂਦਾ ਹੈ? ਵਧੀਆ ਖੁਸ਼ਬੂਆਂ ਵੱਲ ਜਾਂਦਾ, ਸੁਗੰਧਾਂ ਦੇ ਪਿੱਛੇ ਜਾਂਦਾ ਹੈ। ਜੀਭ ਕਿੱਥੇ ਜਾਂਦੀ ਹੈ? ਇਹ ਸਵਾਦਾਂ ਦੇ ਪਿੱਛੇ ਜਾਂਦੀ ਹੈ। ਕੰਨ ਕਿੱਥੇ ਜਾਂਦੇ ਹੈ? ਕੰਨ ਕਿੱਥੇ ਜਾਂਦੇ? ਇਹ ਕੋਈ ਸੁਣਨਾ ਚਾਹੁੰਦੇ ਆ ਇਹੋ ਜਿਹਾ ਜਿਹੜਾ ਇਹਨੂੰ ਇਹਦੇ ਮਨ ਨੂੰ ਚੰਗਾ ਲੱਗੇ। ਅੱਖਾਂ ਕੀ ਦੇਖਦੀ ਹੈ? ਉਹ ਕੁਛ ਐਸਾ ਦੇਖਣਾ ਚਾਹੁੰਦਾ ਜਿਹੜਾ ਮਨ ਨੂੰ ਚੰਗਾ ਲੱਗੇ। ਪਰ ਜਦ ਉਸ ਨੂੰ ਇਹ ਸਮਝ ਆਉਂਦੀ ਹੈ ਕਿ ਇਹ ਸਭ ਨਾਸ਼ਵੰਤ ਹੈ, ਇਹ ਤਾਂ ਅੰਤ ਹੋਣਾ ਹੈ, ਤਾਂ ਮਨ ਵਾਪਸ ਆ ਜਾਂਦਾ ਹੈ। ਤਾਂ ਇੱਥੇ ਸਾਈਂ ਲੋਕਾਂ, ਫਕੀਰ ਲੋਕਾਂ, ਗੁਰੂ ਲੋਕਾਂ, ਰਹਿਬਰ ਲੋਕਾਂ ਫਰਮਾਇਆ ਕਿ ਤੂੰ ਮਨ ਦਾ ਮਾਲਕ ਹੈ ਭਾਈ, ਮਨ ਤੇਰਾ ਮਾਲਕ ਨਹੀਂ ਹੈ, ਮਨ ਦਾ ਗੁਲਾਮ ਨਾ ਬਣ। ਜੇ ਤੂੰ ਇਸ ਦੇ ਪਿੱਛੇ ਦੌੜੇਗਾ ਤਾਂ ਇਹ ਹੋਰ ਦੌੜੇਗਾ। ਜ਼ਰਾ ਗੌਰ ਕਰਨਾ, ਇਹ ਹੋਰ ਅੱਗੇ ਪਿੱਛੇ ਜਾਏਗਾ। ਜੇ ਤੂੰ ਇੱਕ ਉੱਥੇ ਖੜ੍ਹ ਗਿਆ, ਸਥਿਰ ਰਵੇਂਗਾ, ਤਾਂ ਇਹ ਆਪਣੇ ਆਪ ਵਾਪਸ ਤੇਰੇ ਕੋਲ ਆ ਜਾਵੇਗਾ। ਜ਼ਰਾ ਗੌਰ ਕਰਨਾ, ਜਿੱਦਾਂ ਕੁੱਤਾ ਹੁੰਦਾ ਹੈ ਨਾ, ਕੁੱਤਾ ਭੱਜਦਾ ਹੈ, ਜੇ ਉਹਦੇ ਮਗਰ ਨਾ ਜਾਓ ਤੇ ਵਾਪਸ ਆ ਜਾਂਦਾ ਮਾਲਕ ਕੋਲ, ਪਰ ਜੇ ਉਹਦੇ ਮਗਰ ਮਗਰ ਜਾਓ ਹੋਰ ਤੇਜ਼ ਤੇਜ਼ ਭੱਜਦਾ ਹੈ। ਇਹ ਕਹਿੰਦੇ ਮਨ ਹੈ, ਇਹ ਮਨ ਹੈ। ਜਿੱਦਾਂ ਨਾ ਖਵਾਜਾ ਗਰੀਬ ਨਵਾਜ਼ ਮੋਇਨੁদ্দিਨ ਚਿਸ਼ਤੀ, ਉਹਨਾਂ ਦਾ ਇੱਕ ਮੁਰੀਦ ਬੈਠੇ, ਉਹ ਕਹਿੰਦੇ ਯਾਰ ਅੱਜ ਨਾ ਹਲਵਾ ਖਾਣ ਨੂੰ ਜੀਅ ਕਰ ਰਿਹਾ, ਦਿਲ ਕਰ ਰਿਹਾ, ਮਨ ਕਹਿੰਦਾ ਕਿ ਹਲਵਾ ਖਾਵਾਂ। ਅਜੇ ਇੰਨੀ ਗੱਲ ਕਹਿ ਕੇ ਹਟੇ, ਨਾਲ ਹੀ ਕੋਈ ਆਇਆ, ਕਹਿੰਦੇ ਦੁਆ ਪੜ੍ਹਾਉਣ ਆਇਆ ਤੇ ਹਲਵਾ ਲੈ ਕੇ ਆਇਆ। ਉਹ ਕਹਿਣ ਲੱਗੇ ਅਲਹਮਦੁਲਿਲਾ ਰੱਬੁਲ ਆਲਮੀਨ, ਕਿਹਾ ਰੱਬਾ ਤੇਰਾ ਲੱਖ ਲੱਖ ਸ਼ੁਕਰ ਹੈ। ਉਹਨਾਂ ਦੀ ਭਾਸ਼ਾ ਜਿਹੜੀ ਸੀ, ਉਹ ਕਹਿੰਦੇ ਵੀ ਤੇਰਾ ਰੱਬਾ ਲੱਖ ਲੱਖ ਸ਼ੁਕਰ ਹੈ ਕਿ ਅਜੇ ਤਾਂ ਦਿਲ 'ਚ ਗੱਲ ਆਈ ਤੇ ਜ਼ੁਬਾਨ 'ਤੇ ਆਈ, ਨਾਲ ਦੀ ਨਾਲ ਸਮਾਨ ਆ ਗਿਆ। ਉਹਨਾਂ ਨੇ ਦੁਆ ਪੜ੍ਹੀ, ਦੁਆ ਪੜ੍ਹ ਕੇ ਕਹਿੰਦੇ ਆ ਬੱਚਿਆਂ 'ਚ ਵੰਡ ਦਿਓ, ਬਾਕੀ ਤੁਸੀਂ ਲੈ ਜਾਓ। ਉਹ ਮੁਰੀਦ ਬੜਾ ਹੈਰਾਨ ਹੋਇਆ, ਉਹ ਕਹਿੰਦਾ ਬਾਬਾ ਜੀ ਇਹ ਕੀ? ਕਹਿੰਦੇ ਮਨ ਹੈ, ਇਹ ਮਨ, ਇਹ ਮਨ ਹੈ। ਕਿਉਂਕਿ ਉਹਨੇ ਪੁੱਛਿਆ ਨਾ, ਕਹਿੰਦੇ ਤੁਸੀਂ ਹੁਣੇ ਕਹਿ ਕੇ ਹਟੇ ਸੀ ਹਲਵਾ ਖਾਣ ਦਾ ਮਨ ਹੈ, ਹਲਵਾ ਆਇਆ ਤੁਸੀਂ ਖਾਧਾ ਹੀ ਨਹੀਂ, ਤੁਸੀਂ ਵੰਡ ਦਿੱਤਾ। ਉਹ ਕਹਿੰਦੇ ਮਨ ਹੈ, ਅੱਜ ਇਹ ਹਲਵਾ ਮੰਗਦਾ, ਕੱਲ੍ਹ ਨੂੰ ਕੁਛ ਹੋਰ ਮੰਗੇਗਾ। ਜ਼ਰਾ ਗੌਰ, ਜਿਹਦੇ ਮਗਰ ਦੌੜੂੰਗਾ ਇਹ ਹੋਰ ਦੌੜੇਗਾ। ਜ਼ਰਾ ਗੌਰ ਕਰਨਾ ਇੱਥੇ ਫਕੀਰ ਲੋਕਾਂ, ਸੰਤ ਲੋਕਾਂ, ਕਬੀਰ ਸਾਹਿਬ ਫਰਮਾਉਂਦੇ, ਕਹਿੰਦੇ ਮਨ ਸਥਿਰ ਰਹੇਗਾ ਨਾ ਤਾਂ ਆਪਣੇ ਆਪ ਵਾਪਸ ਤੇਰੇ ਕੋਲ ਆਏਗਾ। ਜ਼ਰਾ ਗੌਰ ਕਰਨਾ, ਜਿਵੇਂ ਕੁੱਤੇ ਨੂੰ ਮਾਲਕ ਨੇ ਡੰਡੇ ਦੇ ਪਟੇ ਨਾਲ ਵਸ ਵਿੱਚ ਕੀਤਾ ਹੁੰਦਾ ਨਾ, ਡੰਡੇ ਦੇ ਪਟੇ ਨਾਲ, ਇੱਦਾਂ ਹੀ ਕਹਿੰਦੇ ਮਨ ਨੂੰ ਵੀ ਕਰਨਾ ਪਵੇਗਾ। ਡੰਡਾ ਕਾਹਦਾ ਹੁੰਦਾ ਹੈ? ਕਹਿੰਦੇ ਇੱਕ ਨਾ ਵਿਅਕਤੀ ਜਾ ਰਿਹਾ ਸੀ, ਉਹਦੇ ਕੋਲ ਉਹ ਕੁੱਤਾ ਉਹਦੇ ਨਾਲ ਜਾ ਰਿਹਾ, ਹੱਥ 'ਚ ਡੰਡਾ ਫੜਿਆ, ਤੇ ਉਹ ਡੰਡੇ ਨੂੰ ਉਹ ਗੁਰੂ ਦੇ ਇੱਕ ਮੁਰਸ਼ਦ ਦੇ ਇੱਕ ਮੁਰੀਦ ਜਾ ਰਹੇ, ਤੇ ਉਹਨੇ ਸਵਾਲ ਕਰ ਰਿਹਾ ਕਿ ਮਹਾਰਾਜ ਇਹ ਡੰਡਾ ਕਿਉਂ ਫੜਿਆ ਇਹਨੇ? ਉਹਨਾਂ ਨੇ ਮਨ ਦਾ ਹਿਸਾਬ ਬਣਾਇਆ। ਉਹਨਾਂ ਨੇ ਕੁੱਤਾ ਮਨ ਨੂੰ ਕਿਹਾ, ਇਹ ਇੱਕ ਕਥਾ ਦੇ ਵਿੱਚ ਇੱਦਾਂ ਗੱਲ ਚੱਲ ਰਹੀ ਹੈ। ਕੁੱਤਾ ਮਨ ਨੂੰ ਕਿਹਾ ਡੰਡਾ ਕਾਹਦੇ ਲਈ ਫੜਿਆ? ਕਹਿੰਦੇ ਡੰਡਾ ਹੈ ਗਿਆਨ ਤੇ ਭੈ ਦਾ, ਡਰ ਦਾ। ਗਿਆਨ ਕਹਿੰਦੇ ਸਭ ਦੇ ਅੰਦਰ ਪਰਮਾਤਮਾ ਹੈ, ਇਸ ਲਈ ਕਿਸੇ ਨਾਲ ਝਗੜਨਾ ਨਹੀਂ, ਕਿਸੇ ਨਾਲ ਲੜਨਾ ਨਹੀਂ, ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਣਾ। ਭੈ ਕਾਹਦਾ ਹੈ? ਕਾਲ ਦਾ ਡਰ, ਮੌਤ ਨੇੜੇ ਹੈ, ਸਮਾਂ ਘੱਟ ਹੈ, ਕਰਮਾਂ ਦਾ ਫਲ ਭੁਗਤਣਾ ਪਵੇਗਾ। ਤੇ ਪਟਾ ਕਾਹਦਾ ਹੈ ਪਾਣਾ? ਪਟਾ ਨਾਮ ਦਾ। ਜ਼ਰਾ ਗੌਰ ਕਰਨਾ, ਆਪਣੇ ਮੁਰਸ਼ਿਦ ਦੇ, ਆਪਣੇ ਰਹਿਬਰ ਦੇ, ਆਪਣੇ ਰੱਬ ਦੇ। ਵੇ ਸੁਣ ਸਾਈਂ ਵੇ ਗਲ ਪਾ ਦੇ ਆਪਣੇ ਨਾਮ ਵਾਲਾ ਪੱਟਾ। ਤੂੰ ਬਣ ਜਾਵੀਂ ਤਕੜੀ ਮੇਰੀ ਤੇ ਮੈਂ ਬਣ ਜਾਊਂਗਾ ਵੱਟਾ। ਸੁਣ ਸਾਈਂ ਵੇ ਗਲ ਪਾ ਦੇ ਆਪਣੇ ਨਾਮ ਵਾਲਾ ਪੱਟਾ। ਜ਼ਰਾ ਗੌਰ ਕਰਨਾ, ਉਹ ਕਹਿੰਦੇ ਵੀ ਇਹ ਡੰਡਾ ਜਿਹੜਾ ਹੈ, ਉਹਨਾਂ ਨੇ ਦੱਸਿਆ ਨਾ, ਕਹਿੰਦੇ ਇਹ ਕੁੱਤਾ ਜਾ ਰਿਹਾ ਹੈ, ਪਟਾ ਮਾਲਕ ਦੇ ਹੱਥ 'ਚ ਹੈ। ਡੰਡਾ ਕਹਿੰਦੇ ਇਦਾਂ ਹੀ, ਡੰਡਾ ਕਾਹਦਾ ਹੈ? ਡੰਡਾ ਹੈ ਗਿਆਨ ਦਾ ਤੇ ਭੈ ਦਾ। ਇਨਸਾਨ ਦੇ ਅੰਦਰ ਡਰ ਹੋਣਾ ਚਾਹੀਦਾ, ਇਹ ਗਿਆਨ ਹੋਣਾ ਚਾਹੀਦਾ ਕਿ ਸਾਰਿਆਂ ਦੇ ਅੰਦਰ ਉਹ ਸੋਹਣਾ ਵਸਦਾ, ਫਿਰ ਇਨਸਾਨ ਹਰ ਇੱਕ ਨਾਲ ਉਹ ਚੰਗਾ ਬਿਹੇਵ ਕਰੇਗਾ, ਅੱਛਾ ਬਿਹੇਵ ਕਰੇਗਾ, ਬੁਰਾ ਨਹੀਂ ਕਰੇਗਾ। ਪਰ ਗੱਲ ਇਹੀ ਹੈ ਵੀ ਹਰ ਇੱਕ ਦੇ ਅੰਦਰ ਬਹੁਤ ਕੁਛ ਹੈ। ਸਮੁੰਦਰ ਹੈ, ਸਮੁੰਦਰ ਦੇ ਵਿੱਚ ਬੁਰਾ ਵੀ ਹੈ, ਚੰਗਾ ਵੀ ਹੈ, ਬੜਾ ਕੁਛ ਹੈ। ਸੋ ਜ਼ਰਾ ਗੌਰ ਕਰਨਾ, ਜਿਸ ਨੇ ਉਸ ਤੱਕ ਪਹੁੰਚ ਕੀਤੀ ਹੈ ਤਾਂ ਪਤਾ ਲੱਗਦਾ ਉਹਨਾਂ ਦੇ ਚਿਹਰਿਆਂ ਤੋਂ, ਉਹਨਾਂ ਦੀ ਨਜ਼ਰ ਤੋਂ ਪਤਾ ਲੱਗ ਜਾਂਦਾ ਕਿ ਇਹ ਪਹੁੰਚ ਕਰ ਗਿਆ। ਸੋ ਉਹ ਤਾਂ ਫਿਰ ਸੋਹਣਿਆਂ ਵਿੱਚ ਸਾਰਿਆਂ ਵਿੱਚ ਦਿਖੇਗਾ। ਤਾਂ ਫਿਰ ਕਹਿੰਦੇ ਉਹ ਇਨਸਾਨ ਉਹਨਾਂ ਝਗੜੇਗਾ ਨਹੀਂ, ਲੜੇਗਾ ਨਹੀਂ, ਇਨਸਾਨ ਉਹਨਾਂ ਚੰਗਾ ਬਿਹੇਵ ਕਰੇਗਾ ਕਿ ਇਹਦੇ ਵਿੱਚ ਵੀ ਵਸਦਾ ਹੈ ਸੋਹਣਾ। ਹੁਣ ਭੈ ਕਾਹਦਾ ਹੋਣਾ ਚਾਹੀਦਾ? ਮੌਤ ਨੇੜੇ ਹੈ ਭਾਈ, ਸੋਹਣੇ ਰੱਬ ਦਾ ਨਾਮ ਜਪ ਲੈ। ਸਾਈਂ ਜੀ ਨਹੀਂ ਕਹਿੰਦੇ, ਕਹਿੰਦੇ ਕਲਯੁਗ ਜ਼ੋਰ ਫੜਦਾ ਜਾ ਰਿਹਾ, ਧਰਮ ਲੁਕਦਾ ਜਾ ਰਿਹਾ, ਲੋਕੀ ਰੱਬ ਦੇ ਨਾਂ ਤੋਂ ਪਾਸੇ ਹੋ ਰਹੇ। ਪਰ ਜੇ ਤੁਸੀਂ ਰੱਬ ਦਾ ਲੜ ਸਿੱਧੇ ਹੋ ਕੇ ਫੜਨਾ ਤਾਂ ਫਿਰ ਕਲਯੁਗ ਨੇ ਜ਼ੋਰ ਨਹੀਂ ਪਾਉਣਾ। ਇਹ ਸਾਈਂ ਜੀ ਕਹਿੰਦੇ ਨੇ ਵੀਡੀਓ 'ਚ, ਫਿਰ ਕਲਯੁਗ ਨੇ ਜ਼ੋਰ ਨਹੀਂ ਪਾਉਣਾ। ਸੋ ਰੱਬ ਦਾ ਲੜ ਜੇ ਸਿੱਧੇ ਹੋ ਕੇ ਫੜਨਾ ਕਹਿੰਦੇ ਤੇ ਬਹਿ ਜਾਓ, ਨਹੀਂ ਫਿਰ ਦਰਵਾਜ਼ਾ ਖੁੱਲ੍ਹਾ ਚਲੇ ਜਾਓ। ਕਿਉਂਕਿ ਰੱਬ ਦੇ ਰਾਹ ਹੋਰ ਹੈ ਤੇ ਕਲਯੁਗ ਦੇ ਰਾਹ ਹੋਰ ਹੈ। ਰੱਬ ਨੇ ਬਾਰ-ਬਾਰ ਯਾਦ ਕਰਾਉਣਾ ਕਿ ਭਾਈ ਮੌਤ ਵੀ ਆਣੀ ਹੈ, ਸਮਾਂ ਤੇਰੇ ਕੋਲ ਥੋੜ੍ਹਾ ਹੈ, ਉਸ ਰੱਬ ਨੂੰ ਯਾਦ ਕਰ ਤੇ ਜੋ ਕਰਮ ਕੀਤੇ ਉਹਦਾ ਫਲ ਤੈਨੂੰ ਭੁਗਤਣਾ ਪਵੇਗਾ। ਇਹ ਭੈ ਰੱਖ ਆਪਣੇ ਅੰਦਰ ਤੇ ਗਿਆਨ ਜਿਹੜਾ ਉਹ ਇਹ ਵੀ ਤੇਰੇ ਸਾਰਿਆਂ ਦੇ ਅੰਦਰ ਸੋਹਣਾ ਵਸਦਾ ਹੈ। ਪਟਾ ਪਾਣਾ ਹੈ NaamSimran, ਕਿਉਂਕਿ ਜਦੋਂ ਮਨ ਸਾਹ ਸਾਹ ਵਿੱਚ ਉਸ ਪ੍ਰਭੂ ਦੇ, ਉਸ ਮਾਲਕ ਦੇ, ਉਸ ਸੋਹਣੇ ਰੱਬ ਦੇ, ਆਪਣੇ ਮੁਰਸ਼ਿਦ ਦੇ, ਆਪਣੇ ਗੁਰੂ ਰਹਿਬਰ ਨੂੰ ਯਾਦ ਕਰਦਾ ਹੈ, ਹਰ ਸਾਹ ਨਾਲ ਲੀਨ ਹੋ ਜਾਂਦਾ, ਤਾਂ ਫਿਰ ਉਹ ਇੱਧਰ ਉੱਧਰ ਨਹੀਂ ਭਟਕਦਾ। ਮਨ ਜਿਹੜਾ ਹੈ, ਇਹ ਮਨ ਦਾ ਕੁੱਤਾ ਜਿਹੜਾ ਹੈ, ਇਹਨੂੰ ਬੰਨ੍ਹਣਾ ਕਿੱਦਾਂ ਹੈ? ਪਟਾ ਪਾ ਕੇ। ਕਾਹਦਾ? ਰੱਬ ਦੇ ਨਾਮ ਦਾ। ਗੁਰੂ ਮੁਰਸ਼ਿਦ ਬੰਨ੍ਹ ਦਿੰਦੇ ਇਹਨੂੰ, ਅੰਦਰ ਨੂੰ ਤੋਰ ਦਿੰਦੇ ਬੰਦੇ ਨੂੰ। ਜਦੋਂ ਮਨ ਨਾਮ ਵਿੱਚ ਰਮ ਗਿਆ ਤਾਂ ਫਿਰ ਉਸ ਨੂੰ ਬਾਹਰੀ ਵਿਚਾਰਾਂ ਦੀ ਫੁਰਸਤ ਨਹੀਂ ਰਹਿੰਦੀ ਬਾਬਾ ਜੀ, ਉਹ ਨਾਮ ਹੀ ਜਪਦਾ ਰਹਿੰਦਾ ਹੈ। ਜ਼ਰਾ ਗੌਰ ਕਰਨਾ, ਜਿੱਦਾਂ ਕਬੀਰ ਸਾਹਿਬ ਕਹਿੰਦੇ, ਡਰ ਕਰਨੀ ਡਰ ਪਰਮ ਗੁਰੂ, ਡਰ ਪਾਰਸ ਡਰ ਸਾਰ, ਡਰਤਾ ਰਹੇ ਸੋ ਉਬਰੇ ਗਾਫਿਲ ਖਾਵੇ ਮਾਰ। ਉਹ ਕਹਿੰਦੇ ਭਾਈ ਆਪਣੇ ਕਰਮਾਂ ਤੋਂ ਡਰ, ਆਪਣੇ ਕਰਮਾਂ ਤੋਂ ਡਰ। ਕੋਈ ਵੀ ਕਰਮ ਕਰਦਾ ਨਾ, ਇਹ ਗੱਲ ਯਾਦ ਰੱਖ ਵੀ ਜਿਹੜਾ ਮੈਂ ਕਰਮ ਕਰ ਰਿਹਾ ਇਹਦਾ ਮੈਨੂੰ ਫਲ ਭੋਗਣਾ ਪੈਣਾ ਹੈ। ਜੇ ਮੈਂ ਅੱਜ ਕਿਸੇ ਨਾਲ ਮਾੜਾ ਕਰ ਰਿਹਾ, ਮੈਨੂੰ ਵੀ ਕੱਲ੍ਹ ਨੂੰ ਇਹ ਮਿਲਣਾ ਹੈ। ਅੱਜ ਮੈਂ ਬੀਜ ਬੋ ਤੇ ਉਹਦੇ ਕਰਮਾਂ ਦਾ। ਕਹਿੰਦੇ ਕਰਮ ਤੋਂ ਡਰ, ਇਹੀ ਡਰ ਕਹਿੰਦੇ ਤੇਰਾ ਪਰਮ ਗੁਰੂ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਕਿੱਡੀ ਵੱਡੀ ਗੱਲ ਕਹੀ। ਕਹਿੰਦੇ ਇਹ ਡਰ ਹੀ ਤੇਰਾ ਮੁਰਸ਼ਦ ਹੈ, ਇਹ ਡਰ ਨੇ ਹੀ ਤੈਨੂੰ ਰਸਤਾ ਦਿਖਾ ਦੇਣਾ ਹੈ, ਕਿਉਂਕਿ ਅੰਦਰੋਂ ਆਵਾਜ਼ ਆਉਣੀ ਹੈ ਕਿ ਆਹ ਗਲਤ ਹੈ, ਸਹੀ ਹੈ। ਇਹ ਡਰ ਕਹਿੰਦੇ ਪਾਰਸ ਹੈ, ਉਹ ਪਾਰਸ ਪੱਥਰ ਹੈ ਜਿਹੜਾ ਲੋਹੇ ਨੂੰ ਸੋਨਾ ਬਣਾ ਦਿੰਦਾ।
ਜੇ ਇਨਸਾਨ ਕਰਮਾਂ ਤੋਂ ਨਾ ਡਰਿਆ ਤਾਂ ਉਹ ਫਿਰ ਕਾਲ ਦੇ ਫੰਦੇ ਵਿੱਚ ਫਸ ਕੇ ਮਾਰ ਖਾਂਦਾ। ਬਾਬਾ ਜੀ, ਜ਼ਰਾ ਗੌਰ ਕਰਨਾ, ਇਹ ਕਬੀਰ ਸਾਹਿਬ ਦਾ ਕਹਿਣਾ ਹੈ। ਉਹ ਕਹਿੰਦੇ ਵੀ ਡਰ ਕਰਨੀ ਡਰ ਪਰਮ ਗੁਰੂ, ਡਰ ਪਾਰਸ ਡਰ ਸਾਰ, ਡਰਤਾ ਰਹੇ ਸੋ ਉਬਰੇ ਗਾਫਿਲ ਖਾਵੇ ਮਾਰ। ਕਹਿੰਦੇ ਗਾਫਲ ਨੂੰ ਮਾਰ ਹੀ ਪੈਂਦੀ ਹੈ, ਛਿੱਤਰ ਹੀ ਪੈਂਦੇ ਹੈ। ਜ਼ਰਾ ਗੌਰ ਕਰਨਾ, ਕਾਲ ਤੋਂ ਜਿਹੜਾ ਆਪਣੇ ਕਰਮਾਂ ਨੂੰ ਡਰ ਕੇ ਨਹੀਂ ਨਾ ਕਰਦਾ, ਆਪਣੇ ਕਰਮਾਂ ਦਾ ਜਿਹੜਾ ਕਹਿੰਦਾ ਵੀ ਮੈਂ ਜੋ ਮਰਜ਼ੀ ਕਰ ਦੋ, ਸਾਨੂੰ ਕਿਹੜਾ ਕੋਈ ਦੇਖ ਰਿਹਾ ਹੈ, ਅਸੀਂ ਜਿੰਨਾ ਮਰਜ਼ੀ ਜੋ ਮਰਜ਼ੀ ਕਰੀਏ, ਅਸੀਂ ਤਗੜੇ ਹਾਂ, ਤਾਂ ਯਾਦ ਰੱਖ ਵਕਤ ਤੇਰੇ ਤੇ ਵੀ ਆਉਣਾ ਹੈ। ਯਾਦ ਰੱਖ, ਉਦੋਂ ਤੈਨੂੰ ਬਚਾਉਣਾ ਨਹੀਂ, ਤੂੰ ਕਾਲ ਦੇ ਫੰਦੇ ਦੇ ਵਿੱਚ ਫਸਣਾ ਹੈ। ਇਹ ਉਹ ਕਹਿ ਰਹੇ ਮਹਾਰਾਜ। ਹੁਣ ਇੱਥੇ ਸਤਿਗੁਰਾਂ ਨੇ ਕੀ ਸਮਝਾਇਆ, ਸਾਈਂ ਲੋਕਾਂ ਸੰਤ ਗੁਰੂ ਰਹਿਬਰਾਂ ਨੇ ਕੀ, ਕਿ ਸਿਮਰਨ ਜਿਹੜਾ ਹੈ, ਰੱਬ ਦਾ ਨਾਮ ਜਿਹੜਾ, ਉਹੀ ਜੀਵਨ ਦਾ ਮੂਲ ਆਧਾਰ ਹੈ। ਰੱਬ ਦਾ ਨਾਮ ਹਰ ਸਾਹ ਲੇਖੇ ਸੱਜਣ ਦੇ ਲਾਇਆ, ਹੋਰ ਕੁਛ ਨਹੀਂ। ਹਰ ਸਾਹ ਲੇਖੇ ਸੱਜਣ ਦੇ ਪਾਇਆ, ਹਰ ਸਾਹ ਲੇਖੇ ਸੱਜਣ ਦੇ ਲਾਇਆ, ਜਿੱਥੋਂ ਮੈਂ ਸਭ ਕੁਝ ਪਾਇਆ। ਜ਼ਰਾ ਗੌਰ ਕਰਨਾ। ਤੇ ਉਹ ਕਹਿੰਦੇ ਜਿਹੜੇ ਸੱਚੇ ਦਾ ਸੰਗ ਹੈ, ਉਹਨਾਂ ਦੇ ਵਚਨ ਹੈ, ਉਹਨਾਂ ਦੀਆਂ ਬਾਣੀਆਂ ਹੈ, ਉਹਨਾਂ ਤੋਂ ਬਿਨਾਂ ਅੱਜ ਪਰਿਵਾਰ ਟੁੱਟਦੇ ਪਏ ਹੈ, ਸੰਸਕਾਰ ਖਤਮ ਹੁੰਦੇ ਜਾਂਦੇ ਹੈ, ਹਿੰਸਾ ਤੇ ਕਲੇਸ਼ ਵੱਧਦੇ। ਕਿਉਂ? ਕਿਉਂਕਿ ਕੋਈ ਦੱਸਣ ਵਾਲਾ ਨਹੀਂ, ਕੋਈ ਸਹੀ ਰਾਹ ਪਾਉਣ ਵਾਲਾ ਹੀ ਨਹੀਂ, ਕਿਸੇ ਦਾ ਹੈ ਹੀ ਨਹੀਂ ਸਿਰ ਤੇ ਮੁਰਸ਼ਿਦ ਰਹਿਬਰ। ਪਰ ਜੇ ਕਹਿੰਦੇ ਇਨਸਾਨ ਆਪਣੇ ਮਨ ਨੂੰ ਉਹ ਸੋਹਣੇ ਰੱਬ ਦੇ ਨਾਮ ਦੇ ਪਟੇ ਦੇ ਨਾਲ ਬੰਨ੍ਹ ਲਿਆ, ਗਿਆਨ ਤੇ ਭੈ ਦਾ ਡੰਡਾ ਹੱਥ ਵਿੱਚ ਲੈ ਲਿਆ, ਤੇ ਮਨ ਵਸ ਵਿੱਚ ਆ ਜਾਂਦਾ ਹੈ, ਤੇ ਇਨਸਾਨ ਸਹੀ ਰਾਹ ਤੇ ਚੱਲ ਕੇ ਜਿਹੜਾ ਹੈ ਉਹਦਾ ਮਿਲਾਪ ਜਿਹੜਾ ਹੈ ਉਹ ਸੋਹਣੇ ਰੱਬ ਨਾਲ ਹੁੰਦਾ ਹੈ, ਉਹਦੀਆਂ ਮੰਜ਼ਿਲਾਂ ਨਾਲ ਹੁੰਦਾ ਜੋ ਉਹ ਚਾਹੁੰਦਾ ਹੈ, ਭਾਵੇਂ ਉਹ ਦੁਨਿਆਵੀ ਹੋਵੇ ਤੇ ਭਾਵੇਂ ਉਹ ਜਿਹੜਾ ਹੈ ਇਲਾਹੀ ਹੋਵੇ। ਕਿਉਂਕਿ ਜਦੋਂ ਇਨਸਾਨ ਦੇ ਕਰਮ ਚੰਗੇ ਹੁੰਦੇ ਆ, ਇੱਥੇ ਸਾਫ਼ ਫਰਮਾਇਆ ਹੈ ਕਿ ਕਰਮਾਂ ਦੀ ਖੇਡ ਹੈ, ਉਹ ਰੱਬ ਦੇ ਨਾਮ ਦੀ ਗੱਲ ਹੈ ਸਾਰੀ। ਕਿਉਂਕਿ ਜਿਹੜਾ ਰੱਬ ਦਾ ਨਾਮ ਲੈਂਦਾ ਹੈ ਨਾ, ਆਪਣੇ ਮੁਰਸ਼ਿਦ ਨੂੰ, ਆਪਣੇ ਰਹਿਬਰ ਨੂੰ ਯਾਦ, ਉਹ ਮਾੜੇ ਕਰਮ ਕਰਨ ਤੋਂ ਡਰੇਗਾ, ਘਬਰਾਏਗਾ। ਜ਼ਰਾ ਗੌਰ ਕਰਨਾ, ਉਹ ਡਰੇਗਾ ਕਿ ਯਾਰ ਮੈਂ ਆਪਣੇ ਮੁਰਸ਼ਿਦ ਨੂੰ ਵੀ ਨਜ਼ਰ ਚਿਹਰਾ ਦਿਖਾਣਾ ਜਾ ਕੇ, ਇਹੋ ਜਿਹਾ ਕਰਮ ਕਰਕੇ ਜਾਊਂਗਾ। ਜ਼ਰਾ ਗੌਰ ਕਰਨਾ। ਤੇ ਜਿਹਦੇ ਅੰਦਰ ਕੋਈ ਡਰ ਹੀ ਨਹੀਂ, ਕੋਈ ਭੈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਆਪਣੇ ਕਰਮ ਕਰਦਿਆਂ ਉਹ ਸੋਚਦਾ ਨਹੀਂ ਕਿ ਮੈਂ ਕੀ ਕਰ ਰਿਹਾ ਹਾਂ, ਤੇ ਉਹ ਫਿਰ ਬਾਬਾ ਜੀ ਉਹ ਕਹਿੰਦੇ ਅੰਤ ਦੇ ਵਿੱਚ ਕੁੱਟ ਹੀ ਖਾਏਗਾ, ਮਾਰ ਹੀ ਖਾਏਗਾ ਕਾਲ ਦੀ। ਇਸ ਲਈ ਸੋਹਣੇ ਰੱਬ ਦਾ ਨਾਮ ਜਿਹੜਾ ਹੈ ਉਹਦੀ ਬੜੀ ਵੱਡੀ ਮਹਾਨਤਾ ਦੱਸੀ ਗਈ ਹੈ। ਤੇ ਇਹ ਰਾਹ ਕੌਣ ਪਾਉਂਦਾ ਹੈ? ਮੁਰਸ਼ਿਦ ਪਾਉਂਦੇ ਹੈ, ਕਿਉਂਕਿ ਬਿਨਾਂ ਮੁਰਸ਼ਿਦ ਦਾ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾ ਬਾਝ ਨਾ ਰਿੱਝਦੀ ਖੀਰ ਸਾਈਂ। ਜ਼ਰਾ ਗੌਰ ਕਰਨਾ। ਸੋ ਆਪਣੇ ਮਾਲਕ ਨੂੰ ਯਾਦ ਕਰੋ ਬਾਬਾ ਜੀ, ਇਹੀ ਫਕੀਰਾਂ ਦਾ ਕਹਿਣਾ ਹੈ। ਹਰ ਸਾਹ ਨਾਲ ਆਪਣੇ ਯਾਰ ਨੂੰ ਯਾਦ ਕਰੋ, ਬੰਦਗੀ ਕਰੋ, ਇਬਾਦਤ ਕਰੋ। ਸਭ ਕੁਝ ਕਰਮ ਕਰਨੇ ਹੈ, ਆਪਣੇ ਸਾਰੇ ਕਰਮ ਨਿਭਾਣੇ ਹੈ, ਪਰ ਉਹ ਸੋਹਣੇ ਨੂੰ ਯਾਦ ਕਰਨਾ ਹੈ। ਕਹਿੰਦੇ ਨਾ ਉੱਠਤ ਬੈਠਤ ਸੋਵਤ ਨਾਮ, ਕਿ ਤੁਰਦੇ ਫਿਰਦੇ ਜਿਹਦਾ ਧਿਆਨ ਹਰ ਵੇਲੇ ਆਪਣੇ ਰੱਬ 'ਚ ਰਹਿੰਦਾ ਹੈ, ਉਹਦਾ ਬੇੜਾ ਪਾਰ ਹੋ ਜਾਂਦਾ ਬਾਬਾ ਜੀ, ਅੱਜ ਨਹੀਂ ਤਾਂ ਕੱਲ੍ਹ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਕਬੀਰ ਸਾਹਿਬ ਨੂੰ ਸਲਾਮ ਹੈ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ ਪੀਰਾਂ ਰਹਿਬਰਾਂ ਫਕੀਰਾਂ ਸੰਤ ਮਹਾਤਮਾ ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।